Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅੱਜ ਪਟਿਆਲਾ ਪੁਲਿਸ ਦੇ ਹੱਥ ਇੱਕ ਜਿਹੜੀ ਵੱਡੀ ਕਾਮਯਾਬੀ ਲੱਗੀ ਹੈਗੀ ਹੈ, ਇੰਟਰ ਸਟੇਟ ਗੈਂਗ ਦਾ ਇੱਕ ਭਾਂਡਾ ਫੋੜਿਆ ਹੈਗਾ। ਉਸ ਤੋਂ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇ ਵਿੱਚ ਇੱਕ ਤੋਂ ਇੱਕ ਵੱਡੀ ਲਗਜ਼ਰੀਜ਼ ਗੱਡੀਆਂ ਜਿਹੜੀਆਂ ਹੈਗੀਆਂ ਚੋਰਾਂ ਵੱਲੋਂ ਚੋਰੀ ਕੀਤੀ ਜਾਂਦੀ ਸੀਗੀ। ਸੋ ਹਾਈ ਟੈਕ ਚੋਰ ਸੀਗੇ। ਸੋ ਕਿਸ ਤਰ੍ਹਾਂ ਦੇ ਨਾਲ ਇਹ ਪਟਿਆਲਾ ਪੁਲਿਸ ਨੇ ਅ, ਗੱਡੀਆਂ ਰਿਕਵਰ ਕਰੀਆਂ ਨੇ। ਸੋ ਸਾਡੇ ਨਾਲ ਅ, ਮੌਜੂਦ ਨੇ ਐਸਪੀ ਸਿਟੀ ਸਰਫਰਾਜ਼ ਆਲਮ। ਸੋ ਪੂਰੀ ਟੀਮ ਹੈਗੀ ਉਹਨਾਂ ਦੀ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਪਹਿਲੇ ਤਾਂ ਇਹ ਗੱਡੀਆਂ ਜਿਹੜੀਆਂ ਸੀਗੀਆਂ ਕਿਸ ਤਰ੍ਹਾਂ ਦੇ ਨਾਲ ਹਾਈ ਟੈਕ, ਕਹਿੰਦੇ ਆ ਚੋਰ ਵੀ ਅੱਜ ਕੱਲ੍ਹ ਹਾਈ ਟੈਕ ਹੋ ਗਏ, ਕਿਸ ਤਰ੍ਹਾਂ ਦੇ ਨਾਲ?
ਉਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇੱਕ ਇੰਟਰਸਟੇਟ ਗੈਂਗ ਜੋ ਦਿੱਲੀ ਐਨਸੀਆਰ ਦੇ ਰੀਜਨ ਤੋਂ ਚੋਰੀ ਵਾਲੀ ਗੱਡੀਆਂ, ਜੋ ਲਗਜ਼ਰੀਅਸ ਗੱਡੀਆਂ ਹੁੰਦੀ ਸੀਗੀ, ਅਰਾਊਂਡ ਵੀਹ ਪੱਚੀ ਲੱਖ ਦੀ ਕੀਮਤ ਹੁੰਦੀ ਸੀਗੀ, ਉਹਨਾਂ ਨੂੰ ਉੱਥੋਂ ਲਾ ਕੇ ਪਟਿਆਲੇ 'ਚ ਜਾਲੀ ਕਾਗਜ਼ ਬਣਾ ਕੇ ਘੱਟ ਰੇਟ 'ਚ ਭੋਲੇ ਭਾਲੇ ਕਸਟਮਰ ਨੂੰ ਵੇਚ ਦਿੰਦੇ ਸੀਗੇ। ਤੇ ਇਸ ਇਨਫੋਰਮੇਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣਾ ਲਾਹੌਰੀ ਗੇਟ 'ਚ ਇੱਕ ਪਰਚਾ ਦਰਜ ਕੀਤਾ ਗਿਆ ਔਰ ਇੱਕ special special team D S P city one Sukhramit Randhawa ਤੇ ਐਸਐਚਓ ਲਾਹੌਰੀ ਗੇਟ ਜਸਪ੍ਰੀਤ ਕਾਹਲੋਂ ਦੀ ਸੁਪਰਵਿਜ਼ਨ ਬਣਾਇਆ ਗਿਆ। ਔਰ ਸਾਡੇ ਕੋਲ ਇਹਨਾਂ ਸੈਕੰਡ ਇਨਫੋਰਮੇਸ਼ਨ ਨੂੰ ਬਹੁਤ ਟੈਕਨੀਕਲ ਤਰੀਕੇ ਨਾਲ, ਕਿਉਂਕਿ ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ ਕਾਫੀ ਐਡਵਾਂਸ ਸੀਗਾ, ਇਹ online medium like Facebook, Instagram ਰਾਹੀਂ ਥੈਫਟ ਨਾਲ ਜੋ ਚੋਰ ਸੀਗੇ ਉਹਨਾਂ ਨਾਲ ਕੰਟੈਕਟ 'ਚ ਆਉਂਦੇ ਸੀਗੇ ਔਰ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਹੀ ਅੱਗੇ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀਗੇ। ਤੋ ਇਸ ਲੀਡ ਨੂੰ ਫੋਲੋ ਕਰਦੇ ਕਰਦੇ ਦੋ ਬੰਦੇ ਅਰੁਣ ਸ਼ਰਮਾ ਤੇ ਹਰਪ੍ਰੀਤ ਕਾਬੂ 'ਚ ਆਇਆ। ਉਹਨਾਂ ਦਾ ਛੇ ਦਿਨ ਰਿਮਾਂਡ ਲੈ ਕੇ ਜਦੋਂ ਉਹਨਾਂ ਦੀ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਤੋ ਸਾਡੇ ਵੱਲੋਂ ਛੇ ਲਗਜ਼ਰੀ ਗੱਡੀ ਬਰਾਮਦ ਕੀਤੀ ਗਈ ਹੈ।
ਸਰ, ਛੇ ਗੱਡੀ ਦਾ ਲਗਜ਼ਰੀ, ਅੱਠ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ, ਪਰ ਇਹਦੇ ਨਾਲ ਵਿੱਚ ਜ- ਕਿਤੇ ਨਾ ਕਿਤੇ ਇੰਟਰ ਸਟੇਟ ਗੈਂਗ ਦੀ ਵੀ ਤੁਸੀਂ ਦੱਸ ਰਹੇ ਹੋ ਕਿ ਕਿੱਦਾਂ ਦੀ ਭਾਗੀਦਾਰੀ ਸੀ?
ਦੇਖੋ, ਇਹਦੇ ਵਿੱਚ ਨਾ ਸਾਡੀ ਟੀਮ ਵੱਲੋਂ ਦੂਜੇ ਸੂਬੇ ਦੇ ਪੁਲਿਸ ਨਾਲ ਵੀ ਸੰਪਰਕ ਕੀਤਾ ਗਿਆ ਸੀਗਾ, ਕਿਉਂਕਿ ਚੋਰੀ ਦੀ ਗੱਡੀਆਂ ਦਾ ਪਿਛੋਕੜ ਦੇਖੋਗੇ, ਇਹ ਦਿੱਲੀ ਐਨਸੀਆਰ ਦੇ ਰੀਜਨ ਦੇ ਹੁੰਦੇ ਸੀਗੇ, ਤਾਂ ਉੱਥੇ ਦੇ ਵੀ ਜੋ ਕ੍ਰਿਮੀਨਲਸ ਬੰਦੇ ਹੈ ਉਹ ਵੀ ਇਨਵੋਲਵ ਸੀਗੇ ਇਹਦੇ ਵਿੱਚ। ਤਾਂ ਸਾਡੀ ਟੀਮ ਲੀਡ ਸੇ ਵਰਕ ਹੋਰ ਕਰ ਰਹੀ ਹੈ, ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਵੀ ਬੰਦੇ ਨੂੰ ਅਸੀਂ ਨੋਮੀਨੇਟ ਕਰ ਚੁੱਕੇ ਹਾਂ, ਦੋ ਬੰਦੇ ਇਹਦੇ ਵਿੱਚ ਨੋਮੀਨੇਟ ਕਰ ਚੁੱਕੇ ਹਾਂ ਔਰ ਵੱਧ ਤੋਂ ਵੱਧ ਰਿਕਵਰੀ ਕਰਾਤੀ ਜੀ।
ਸਰ, ਲੀਡ ਦਾ ਕਿਵੇਂ ਪਤਾ ਲੱਗਿਆ? ਅਕਸਰ ਦੇਖਿਆ ਜਾਂਦਾ ਹੈਗਾ ਇੱਕ ਨੰਬਰ ਦੀਆਂ ਹੀ ਦੋ ਗੱਡੀਆਂ ਅ, ਦੇਖਣ ਨੂੰ ਮਿਲਦੀਆਂ ਸੀਗੀਆਂ, ਉਹ ਕਿਸ ਤਰ੍ਹਾਂ ਸੀ?
ਯਹੀ ਮੇਨ ਲੀਡ ਸੀਗਾ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਪੰਜਾਬ ਸੇ ਦੋ ਤਿੰਨ ਗੱਡੀਆਂ ਹੈ ਜੋ ਇੱਕ ਸੇਮ ਨੰਬਰ ਦੀ ਚੱਲ ਰਹੀ ਹੈ। ਉਸ ਲੀਡ ਨੂੰ ਫੋਲੋ ਕਰਦੇ ਕਰਦੇ ਹੀ ਸਾਡੇ ਵੱਲੋਂ ਟੀਮ ਬਣਾ ਕੇ ਇਸ ਕੇਸ ਦਾ ਪਰਦਾਫਾਸ਼ ਕੀਤਾ ਗਿਆ।
ਜੀ, ਉਹ ਹੋਰ ਵੀ ਲੱਗਦਾ ਹੈਗਾ ਤੁਹਾਨੂੰ ਕਿ ਲਗਜ਼ਰੀਜ਼ ਗੱਡੀਆਂ ਹੋਰ ਵੀ ਰਿਕਵਰੀ ਦੇ ਵਿੱਚ ਆਉਣਗੀਆਂ?
ਅਸੀਂ ਲੱਗੇ ਹੋਏ ਹਾਂ, ਇਹਦੇ ਵਿੱਚ ਹੋਰ ਵੀ ਰਿਕਵਰੀ ਹੋਣੀ ਦੇ ਚਾਂਸਸ ਹੈ ਔਰ ਵੀ ਬੰਦੇ ਨਾ ਅਰੈਸਟ ਵੀ ਹੋਣੇ ਹੈ ਇਹਦੇ ਵਿੱਚ।
ਜੀ, ਸੋ ਬਿਲਕੁਲ ਇਹ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਵੱਡੀ ਕਾਮਯਾਬੀ ਜ਼ਰੂਰ ਦੇਖਣ ਨੂੰ ਮਿਲੀ ਹੈਗੀ ਹੈ। ਸੋ ਅੱਠ ਲਗਜ਼ਰੀਜ਼ ਗੱਡੀਆਂ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਡੀ ਗੱਡੀ ਹੈ ਜਿਹੜੀ ਹੈਗੀ ਆ ਉਹ ਰਿਕਵਰ ਕੀਤੀਆਂ ਗਈਆਂ ਨੇ। ਸੋ ਇੱਕ ਹੀ ਨੰਬਰ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ, ਇੰਟਰ ਸਟੇਟ ਗੈਂਗ ਇਹ ਪੂਰਾ ਬਣਿਆ ਹੋਇਆ, ਐਨਸੀਆਰ ਤੋਂ ਇਹ ਗੱਡੀਆਂ ਲਿਆਉਂਦੇ ਸੀਗੇ, ਪੰਜਾਬ ਦੇ ਵਿੱਚ ਜਿਹੜੀਆਂ ਵੇਚੀਆਂ ਜਾਂਦੀਆਂ ਸੀਗੀਆਂ। ਪ- ਸੋ ਕਿਤੇ ਨਾ ਕਿਤੇ ਵੱਡੀ ਕਾਮਯਾਬੀ ਹੈਗੀ ਜਿਹੜੀ ਆ ਪੰਜਾਬ ਪੁਲਿਸ ਦੇ ਹੱਥ ਲੱਗੀ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਹੀ ਅ, ਜਿਹੜੀਆਂ ਹੈਗੀਆਂ ਅ, ਅ, ਤਕਰੀਬਨ ਲਗਜ਼ਰੀਜ਼ ਗੱਡੀਆਂ ਨੇ। ਅ, ਸੋ ਇਹ ਪਟਿਆਲਾ ਪੁਲਿਸ ਨੂੰ ਅ, ਵੱਡੀ ਕਾਮਯਾਬੀ ਮਿਲੀ ਹੈ। ਇਹਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈਗਾ। ਸੋ ਤੁਸੀਂ ਵੀ ਅ, ਜਿਹੜਾ ਹੈਗਾ ਸਾਵਧਾਨ ਰਿਹਾ ਕਰੋ। ਕੋਈ ਨਾ ਕੋਈ ਜਿਹੜਾ ਹੈਗਾ ਇੰਟਰਸਟੇਟ ਗੈਂਗ ਇਸ ਤਰ੍ਹਾਂ ਦਾ ਹੈਗਾ, ਜੇ ਕੋਈ ਦੋ ਨੰਬਰ ਦੀ ਗੱਡੀਆਂ ਤੁਹਾਨੂੰ ਇੱਕ ਲੱਖ ਤੇ ਦਿਖਦੀਆਂ ਨੇ ਤਾਂ ਤੁਸੀਂ ਜਿਹੜਾ ਹੈਗਾ ਪੁਲਿਸ ਨੂੰ ਜਿਹੜੀ ਹੈਗੀ ਸੂਚਨਾ ਦੇ ਸਕਦੇ ਹੋ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇੰਟਰਸਟੇਟ ਗੈਂਗ ਆ ਉਹ ਸਰਗਰਮ ਹੋਇਆ ਹੋਇਆ। ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ ਅੱਜ ਉਹ ਗੈਂਗ ਨੂੰ ਜਿਹੜਾ ਹੈਗਾ ਧਰ ਦਬੋਚ ਲਿੱਤਾ ਗਿਆ ਹੈਗਾ। ਉਹਦੇ ਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ, ਬਾਕੀ ਆਰੋਪੀਆਂ ਦੀ ਹਾਲੇ ਭਾਲ ਜਾਰੀ ਹੈਗੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਪਟਿਆਲਾ ਪੁਲਿਸ ਦੇ ਜਿਹੜੇ ਹੱਥ ਦੇ ਇੱਕ ਵੱਡੀ ਕਾਮਯਾਬੀ ਦੇਖਣ ਨੂੰ ਮਿਲ ਰਹੀ ਹੈਗੀ ਹੈ। ਹੋਰ ਵੀ ਅਪਡੇਟ ਦੇ ਲਈ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।